ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕੀਤੀ ਹੋਈ ਹੈ ਪੰਜਾਬ ਦੇ ਵਿੱਚ ਸਪੈਸ਼ਲੀ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਪੁਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਬੜੀ ਇੱਕ ਵੱਡੀ ਸਕਸੈਸ ਹੋਰ ਮਿਲੀ ਹੈ ਇੱਕ ਆਰਮਸ ਨਾਰਕੋ ਹਵਾਲਾ ਨੈਟਵਰਕ ਬਸਟ ਕੀਤਾ ਗਿਆ ਔਰ ਉਹਦੇ ਚ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਇਹਦੇ ਚ ਸਭ ਤੋਂ ਪਹਿਲਾਂ ਜਿਹੜਾ ਅਕਿਊਜ਼ ਰੈਸਟ ਹੋਇਆ ਉਹ ਹੈ ਗੁਰਵਿੰਦਰ ਸਿੰਘ ਜਿਹੜਾ ਕਿ ਛਾਟੇ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ 7 ਮੁਕਦਮੇ ਪੁਰਾਣੇ ਦਰਜ ਨੇ ਆਮ ਜ਼ੈਟ ਅਟੈਂਪਟ ਟੂ ਮਰਡਰ ਸਨੈਚਿੰਗ ਵੈਰਾ ਦਾ ਜੋ ਕਿ ਛਾਟਾ ਕੰਬੋ थाना ਰੂਰਲ ਦਾ ਸਿਟੀ ਫਰੀਦਕੋਟ ਤੱਕ ਇਹ ਮੁਕਦਮੇ ਦਰਜ ਹੈ ਇਹ ਤੋਂ ਇੱਕ ਬੱਤੀਪੁਰ ਦਾ ਪਿਸਤਲ ਤੇ 50 ਗ੍ਰਾਮ ਹੀਰੋਇਨ ਪਹਿਲਾਂ ਬ੍ਰਾਮ ਕੀਤੀ ਸਾਡੇ ਸੀਆਈਏ 1 ਦੀ ਟੀਮ ਨੇ ਉਸ ਤੋਂ ਬਾਅਦ ਇਹਦੇ ਚ ਇਮੀਡੀਏਟਲੀ ਸਾਡੇ ਕੋਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ ਜਗਜੀਤ ਸਿੰਘ ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ 2014 ਤੱਕ ਅਫਗਾਨਿਸਤਾਨ ਚ ਰਹਾ ਸੀ ਜਦੋਂ ਉੱਥੇ ਤਾਲਿਬਾਨ ਨੇ ਟੇਕਓਵਰ ਕਰ ਲਿਆ ਉਸ ਤੋਂ ਬਾਅਦ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ ਉੱਥੇ ਜਦੋਂ ਅਫਗਾਨਿਸਤਾਨ ਰਹਿਦਾ ਸੀ ਇਹਦਾ ਇੱਕ ਦੋਸਤ ਬਣਿਆ ਸੀ ਪਠਾਨ ਕਰਕੇ ਤੇ ਪਠਾਨ ਉਹ ਤੋਂ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ ਇਹ ਦੋਨੋਂ ਡ్రਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਆ ਤੇ ਵੈਸੇ ਬੇਸਿਕਲੀ ਕੀ ਹੋਇਆ ਹੈ ਕਿ ਪਠਾਨ ਦੇ ਉੱਤੇ ਜਿਹੜੇ ਡਰੱਗਸ ਸਮਗਲਰਸ ਨਾਲ ਲਿੰਕ ਪੈਦਾ ਹੋ ਗਏ ਤੇ ਪਠਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟਰਾਂਸਫਰ ਆਫ ਮਨੀ ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ ਇੱਕ ਸ਼ਾ ਹੈਗਾ ਇੱਕ ਸ਼ਹਿਜ਼ਾਦ ਬਟ ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨਟੋਰੀਅਸ ਨੇ ਇਹਨਾਂ ਦੇ ਥਰੂ ਜਗਜੀਤ ਸਿੰਘ ਜਿਹੜਾ ਉਹ ਕਲੈਕਟ ਕਰਦੇ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ ਤੇ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਾਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦੇ ਰਿਹਾ ਜੋ ਕਿ ਅਗੇ ਸਮਗਲਰਸ ਨੂੰ ਦਿੰਦਾ ਰਿਹਾ ਔਰ ਇਸ ਤੋਂ ਬਾਅਦ ਜਿਹੜੇ ਗੁਰਮਿੰਦਰ ਜਿਹੜੀ ਇਹਦੀ ਗੁਰਵਿੰਦਰ ਦੀ ਪੁੱਛਗਿੱਛ ਤੋਂ ਬਾਅਦ ਇੱਕ ਅਰਸ਼ਦੀਪ ਜਿਹੜਾ ਹੈਗਾ ਕਰੰਡੇ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਇਹਦੀ ਵੀ ਗ੍ਰਿਫਤਾਰੀ ਹੋਈ ਹੈ ਇਦੇ ਤੋਂ ਦੋ ਪਿਸਟਲ ਤੇ ਇਹਦੇ ਨਾਲ ਦੂਜਾ ਬੰਦਾ ਹੈਗਾ ਕਰਨਜੀਤ ਇਹ ਹੈਗਾ ਕਰੰਡਾ ਇਹਦਾ ਇਸ ਤੋਂ ਵੀ ਜਿਹੜੇ ਆ ਦੋ ਪਿਸਟਲ ਫੜੇ ਜਾਂਦੇ ਬੜੇ ਸਫਿਸਟੀਕੇਟਿਡ ਤੇ ਹਰਪਾਲ ਇੱਕ ਹੈਗਾ ਖਾਲਲਾ ਦਿਸਕ ਤਰਨਤਾਨ ਦਾ ਇਹ ਤੋਂ ਡਰੋਨ ਦੀ ਬਰਾਮਦਗੀ ਹੋਈ ਹੈ ਸੋ ਟੋਟਲ ਜੇ ਆਪਾਂ ਰਿਕਵਰੀ ਦੇਖੀਏ ਪੰਜ ਪਿਸਟਲਸ ਨੇ ਇੱਕ ਬੱਤੀਪੋਰ ਦਾ ਤੇ ਦੋ ਪੀਐਕਸ 5 ਨੇ 9 ਐਮ ਐਮ ਦੇ ਦੋ ਬਲੌਕ ਨੇ 9mm ਦੇ ਔਰ ਜਿਹੜਾ ਹਵਾਲਾ ਮਨੀ ਹੈ 690000 ਫਰੀ ਗਈ ਹੈ ਜਗਜੀਤ ਸਿੰਘ ਤੋਂ ਇੱਕ ਡਰੋਨ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਹਰਪਾਲ ਤੋਂ ਸੋ ਇਹ ਬੜੀ ਅੱਛੀ ਇੱਕ ਇਨਵੈਸਟੀਗੇਸ਼ਨ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ ਜਿਹਦੀ ਸਾਰੀ ਸੁਪਰਵੀਜ਼ਨ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨਾਲ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਅਮੋਲਕਦੀਪ ਜੀ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਨੂੰ ਬੜਾ ਅੱਛਾ ਸਾਰੀ ਇਨਵੈਸਟੀਗੇਸ਼ਨ ਨੂੰ ਅ ਅੱਗੇ ਲੈ ਕੇ ਗਏ ਆ ਔਰ ਇਹਦੇ ਨਾਲ ਜਿਹੜਾ ਮੇਨ ਗੱਲ ਇਹ ਆਈ ਕਿ ਜਿਹੜੇ ਇਹ ਤਿੰਨ ਬੰਦੇ ਨੇ ਜਿਹੜੇ ਅਰਸ਼ਦੀਪ ਕਰਨਜੀ ਤੇ ਹਰਪਾਲ ਇਹ ਬਾਰਡਰ ਦੇ ਉੱਤੇ ਕਾਫੀ ਸਰਗਰਮ ਨੇ ਜਿਵੇਂ ਗੁਰਵਿੰਦਰ ਨੇ ਇਹਨਾਂ ਨੂੰ ਇਨ ਟੱਚ ਕਰਕੇ ਆਪਣਾ ਸਮਾਨ ਮੋਹਣਾ ਸ਼ੁਰੂ ਕਰ ਦਿੱਤਾ ਸਾਰਾ ਦੋਨੋਂ ਚੀਜ਼ਾਂ ਦੇ ਉੱਤੇ ਕੰਮ ਕਰ ਰਿਹਾ ਹੈ ਕਨਸਾਈਨਮੈਂਟ ਚੁੱਕਣ ਦਾ ਕਿਉਂਕਿ ਬਾਰਡਰ ਏਰੀਆ 'ਤੇ ਰਹਿਣ ਵਾਲੇ ਨੇ ਕਰੰਡਾ ਤੇ ਖਲੜਾ ਤਰਨ ਤਰਨ ਦੇ ਨਾਟ ਓਨਲੀ ਹਿਰੋਇਨ ਬਟ ਜਿਹੜੇ ਸਿਵਿਸਟਿਗੇਟਿਵ ਵੈਪਨ ਜੇ ਆਪਾਂ ਦੇਖੀਏ ਤਾਂ ਇਹਨਾਂ ਜੋ ਚਾਰ ਜਿਹੜੇ ਵੈਪਨ ਐ ਸਾਰੇ ਅਕ੍ਰੋਸ ਦੀ ਬਾਰਡਰ ਪੁਸ਼ਨ ਕੀਤੇ ਗਏ ਵਾ ਡਰੋਨ ਪਰ ਇਹ ਮੰਦੇ ਵੀ ਐ ਕਿ ਦੋਨੇ ਪੀਐਕਸ 5 ਤੇ ਜਿਹੜਾ ਗਲੌਕ ਨੇ ਇਹ ਇਹਨਾਂ ਨੂੰ ਭੇਜੇ ਗਏ ਸੀ ਅਕੇ ਜੇ ਡਿਲੀਵਰੀ ਵਾਸਤੇ ਇਹਨਾਂ ਨੂੰ ਮੈਸੇਜ ਆਉਣਾ ਸੀ ਪਾਕਿਸਤਾਨ ਬੇਸ ਸਮਗਲਰਸ ਤੋਂ ਉਹ ਇਨਵੈਸਟੀਗੇਸ਼ਨ ਦਾ ਜੇ ਪਾਰਟ ਅਕੇ ਚੱਲ ਰਿਹਾ ਸੀ ਆਪਣੀ ਸੈਂਟੀਫਿਕਲੀ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਰਡਰ ਨਾਲ ਰਿਲੇਟਡ ਹੋਰ ਚੀਜ਼ਾਂ ਵੀ ਬਰਾਮਦ ਹੋਣਗੀਆਂ ਔਰ ਇਸ ਜਿਹੜਾ ਆਪਾਂ ਸਮਝਦੇ ਆਂ ਕਿ ਸਿੰਡੀਕੇਟ ਹੈਗਾ ਇਹ ਇਸ ਤੋਂ ਡਰੋਨ ਦੀ ਜਿਹੜੀ ਰਿਕਵਰੀ ਹੋਈ ਆ ਉਹ ਵੀ ਬੜਾ ਕਲੀਅਰਲੀ ਸ਼ੋਅ ਕਰਦੀ ਹੈ ਕਿ ਬੰਦੇ ਕਿੰਨੇ ਯੂਜ਼ ਟੂ ਨੇ ਯੂਜੇਜ ਆਫ ਡਰੋਨ ਤੇ ਡਰੋਨ ਦੀ ਰੀਸੀਵਿੰਗ ਦੇ ਵਿੱਚ ਕਾਫੀ ਇਹ ਆਪਣਾ ਮਾਹਰ ਬਣ ਚੁੱਕੇ ਆ ਕਿਉਂਕਿ ਕਾਫੀ ਧਿਰ ਤੋਂ ਇਹ ਕੰਮ ਕਰ